ਗੁਰੂ ਅਰਜਨ ਦੇਵ ਪਿਤਾ ਜੀ ਬੜੇ ਦਿਆਲੂ ਨੇ ਗੁਰਮੁਖੋ। ਜੇ ਗੁਰੂ ਅਰਜਨ ਦੇਵ ਪਿਤਾ ਜੀ ਦੇ ਕੋਲ ਨਾ ਤਿੰਨ ਸਿੱਖ ਆਉਂਦੇ ਨੇ ਡਰੁੱਲੀ ਤੋਂ, ਭਾਈ ਅਜਬ ਜੀ, ਭਾਈ ਅਜਾਇਬ ਜੀ ਤੇ ਭਾਈ ਉਮਰ ਸ਼ਾਹ ਜੀ। ਇਹ ਤਿੰਨ ਸਿੱਖ ਆਉਂਦੇ ਨੇ, ਇਲਾਕੇ ਵਿੱਚੋਂ ਨਾ ਦਸਵੰਧ ਇਕੱਠਾ ਕਰਕੇ ਲੈ ਕੇ ਆਉਂਦੇ ਨੇ। ਹੁਣ ਗੱਲ ਸੁਣਿਓ, ਇਲਾਕੇ 'ਚ ਦਸਵੰਧ ਇਕੱਠਾ ਕਰਕੇ ਲਿਆ ਕੇ ਸਤਿਗੁਰ ਦੇ ਚਰਨਾਂ ਤੇ ਰੱਖ ਦਿੰਦੇ ਨੇ। ਤੇ ਗੁਰੂ ਅਰਜਨ ਦੇਵ ਪਿਤਾ ਜੀ ਕਦੀ ਉਹ ਦਸਵੰਧ ਵੱਲ ਵੇਖਦੇ ਨੇ ਤੇ ਕਦੀ ਇਹ ਸਿੱਖਾਂ ਵੱਲ ਵੇਖਦੇ ਨੇ। ਭਾਈ ਅਜਬ ਜੀ, ਭਾਈ ਅਜਾਇਬ ਜੀ ਤੇ ਭਾਈ ਉਮਰ ਸ਼ਾਹ ਜੀ। ਤੇ ਗੁਰੂ ਅਰਜਨ ਦੇਵ ਪਤਾ ਕੀ ਕਹਿੰਦੇ? ਕਹਿੰਦੇ ਉਹ ਭਲਿਓ, ਜਦੋਂ ਦਸਵੰਧ ਲੈ ਕੇ ਤੁਸੀਂ ਆਉਂਦੇ ਹੋ, ਇਹ ਮਾਇਆ ਵੱਲ ਵੇਖ ਕੇ ਤੁਹਾਡਾ ਕਿਤੇ ਮਨ ਬੇਈਮਾਨ ਤਾਂ ਨਹੀਂ ਹੁੰਦਾ? ਗੱਲ ਸੁਣਿਓ ਨਾ। ਉਹ ਭਲਿਓ, ਇਹ ਸੰਗਤ ਦੀ ਮਾਇਆ ਵੱਲ ਵੇਖ ਕੇ ਤੁਹਾਡਾ ਮਨ ਕਿਤੇ ਬੇਈਮਾਨ ਤਾਂ ਨਹੀਂ ਹੁੰਦਾ? ਉਹ ਸਿੱਖਾਂ ਨੇ ਹੱਥ ਜੋੜ ਲਏ, ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਅਸੀਸ ਸਦਕੇ ਸਾਨੂੰ ਇੰਨਾ ਪਤਾ ਹੈ ਇਹ ਸੰਗਤ ਦੀ ਮਾਇਆ ਹੈ, ਜੇ ਇਹ ਗੁਰੂ ਘਰ ਵਰਤੀ ਜਾਵੇ, ਭਲੇ ਕਾਰਜਾਂ 'ਚ ਵਰਤੀ ਜਾਵੇ ਤੇ ਇਹ ਅੰਮ੍ਰਿਤ ਹੈ। ਹੁਣ ਗੱਲ ਸੁਣਿਓ, ਸੰਗਤ ਦੀ ਮਾਇਆ ਜੇ ਗੁਰੂ ਘਰ ਵਰਤੀ ਜਾਵੇ, ਭਲੇ ਕਾਰਜਾਂ ਤੇ ਵਰਤੀ ਜਾਵੇ, ਲੋੜਵੰਦਾਂ 'ਚ ਵਰਤੀ ਜਾਵੇ ਤੇ ਇਹ ਅੰਮ੍ਰਿਤ ਹੈ। ਜੇ ਇਹ ਮਾਇਆ ਵੱਲ ਵੇਖ ਕੇ ਸਾਡਾ ਮਨ ਬੇਈਮਾਨ ਹੋਵੇ ਨਾ, ਫਿਰ ਇਹ ਜ਼ਹਿਰ ਹੈ, ਬਿਖ ਹੈ। ਹਮ ਸਭ ਇਹ ਬਿਖ ਕਰ ਜਾਣੇ, ਸਤਿਗੁਰੂ ਸਾਡੇ ਵਾਸਤੇ ਇਹ ਜ਼ਹਿਰ ਹੈ। ਫਿਰ ਸਤਿਗੁਰੂ ਬੜੇ ਪ੍ਰਸੰਨ ਹੋਏ, ਇਤਨਾ ਗੁਰਸਿੱਖਾਂ ਨੇ ਹੱਥ ਜੋੜ ਲਏ ਜੀ, ਹੇ ਗੁਰੂ ਅਰਜਨ ਦੇਵ ਪਿਤਾ ਜੀ ਕਿਰਪਾ ਕਰੋ, ਕੋਈ ਸਾਨੂੰ ਵੀ ਉਪਦੇਸ਼ ਬਖਸ਼ੋ ਮਹਾਰਾਜ ਜੀ, ਜਿਹਦੇ ਨਾਲ ਸਾਡਾ ਭਲਾ ਵੀ ਹੋ ਜਾਵੇ, ਸਾਡੇ ਪਰਿਵਾਰ ਦਾ ਭਲਾ ਵੀ ਹੋ ਜਾਵੇ, ਭਾਵ ਸਾਡਾ ਵੀ ਉਧਾਰ ਹੋ ਜਾਵੇ ਤੇ ਸਾਡੇ ਪਰਿਵਾਰ ਦਾ ਵੀ ਭਲਾ ਹੋ ਜਾਵੇ। ਤਾਂ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਸਤਸੰਗ ਉਹ ਜਹਾਜ਼ ਹੈ, ਗੁਰੂ ਖੇਵਟ ਹੈ, ਭਾਵ ਗੁਰੂ ਮਲਾਹ ਹੈ। ਸਵੇਰੇ ਸ਼ਾਮ ਸਤਸੰਗ ਕਰਨਾ ਹੈ। ਸਤਸੰਗ ਸਤਸੰਗ ਜਾਣ ਤੋਂ ਪਹਿਲਾਂ ਨਾ ਇਸ਼ਨਾਨ ਕਰਕੇ ਘਰ ਚੌਂਕੜਾ ਮਾਰ ਕੇ ਕੁਝ ਸਮਾਂ ਸ਼ਬਦ ਦੀ ਕਮਾਈ ਕਰਨੀ ਹੈ ਤੇ ਪ੍ਰੇਮ ਦੇ ਨਾਲ ਫਿਰ ਜਪਜੀ ਸਾਹਿਬ ਦਾ ਪਾਠ ਕਰਨਾ ਹੈ।
ਜਪਜੀ ਸਾਹਿਬ ਦਾ ਪਾਠ ਕਰਕੇ ਨਾ ਫਿਰ ਸਤਸੰਗ ਜਾਣਾ ਹੈ, ਉੱਥੋਂ ਆ ਕੇ ਫਿਰ ਆਪਣੀ ਕਿਰਤ ਕਾਰ ਕਰਨੀ ਹੈ। ਤੇ ਸਤਿਗੁਰੂ ਜੀ ਕਹਿੰਦੇ ਇੱਕ ਗੱਲ ਦਾ ਖਿਆਲ ਰੱਖਿਓ, ਕਿਰਤ ਤੁਹਾਡੀ ਸਾਫ਼ ਸੁਥਰੀ ਹੋਵੇ, ਕਿਰਤ ਤੁਹਾਡੀ ਸ਼ੁੱਧ ਹੋਵੇ, ਕਿਰਤ ਤੁਹਾਡੀ ਧਰਮ ਦੀ ਹੋਵੇ। ਕਿਉਂ? ਤੁਸੀਂ ਗੁਰੂ ਕੇ ਸਿੱਖ ਹੋ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਉਹ ਭਾਈ ਅਜਬ ਜੀ, ਭਾਈ ਅਜਾਇਬ ਜੀ, ਭਾਈ ਉਮਰ ਸ਼ਾਹ ਜੀ, ਜਿਹਦੀ ਕਿਰਤ ਸ਼ੁੱਧ ਹੈ ਨਾ, ਉਹਦਾ ਹੀ ਪਰਮਾਰਥ ਸ਼ੁੱਧ ਹੁੰਦਾ ਹੈ। ਤੁਹਾਡੀ ਕਿਰਤ ਸ਼ੁੱਧ ਹੋਵੇ, ਕਿਰਤ ਧਰਮ ਦੀ ਹੋਵੇ, ਤੁਸੀਂ ਧਰਮ ਦੀ ਕਿਰਤ ਕਰਨੀ ਹੈ। ਭਾਗਾਂ ਵਾਲਿਓ, ਇਸ ਚੀਜ਼ ਦੀ ਬੜੀ ਲੋੜ ਦੇ। ਬਾਣੀ ਵੀ ਪੜ੍ਹੋ, ਸੇਵਾ ਵੀ ਕਰੋ, ਜੁਗ ਜੁਗ ਸੇਵਾ ਕਰੋ, ਜਮ ਜਮ ਬਾਣੀ ਪੜ੍ਹੋ, ਜਮ ਜਮ ਸੇਵਾ ਕਰੋ ਗੁਰਮੁਖੋ, ਪਰ ਕਿਰਤ ਸਿੱਖ ਦੀ ਸ਼ੁੱਧ ਹੋਣੀ ਚਾਹੀਦੀ। ਅਰਦਾਸ ਕਰਿਓ ਆਪਣੀ ਵੀ ਮੇਰੀ ਵੀ। ਹੇ ਗੁਰੂ ਰਾਮਦਾਸ ਪਿਤਾ ਜੀ, ਬਾਬਾ ਦੀਪ ਸਿੰਘ ਜੀ, ਤੁਹਾਡੇ ਚੁਪਹਿਰੇ ਦੇ ਅੱਜ ਸੰਗਤਾਂ ਤੁਹਾਡੀ ਕਿਰਪਾ ਨਾਲ ਪਹੁੰਚੀਆਂ ਨੇ, ਕਿਰਪਾ ਕਰਿਓ ਕਿਰਤ ਸਾਡੀ ਸ਼ੁੱਧ ਹੋ ਜਾਵੇ। ਕੀ ਕਹਿੰਦੇ ਗੁਰੂ ਅਰਜਨ ਦੇਵ ਪਿਤਾ ਜੀ? ਉਹ ਭਾਈ ਸਤਸੰਗ ਵੀ ਕਰਨਾ ਹੈ, ਜਪਜੀ ਸਾਹਿਬ ਦਾ ਪਾਠ ਵੀ ਕਰਨਾ ਹੈ, ਪਰ ਇੱਕ ਗੱਲ ਖਿਆਲ ਰੱਖਿਓ, ਕਿਰਤ ਤੁਹਾਡੀ ਸ਼ੁੱਧ ਚਾਹੀਦੀ ਹੈ, ਕਿਰਤ ਤੁਹਾਡੀ ਧਰਮ ਦੀ ਹੋਵੇ। ਭਾਗਾਂ ਵਾਲੇ, ਉਸ ਚੀਜ਼ ਦੀ ਬੜੀ ਲੋੜ ਹੈ ਅੱਜ। ਪਿਤਾ ਜੀ ਕਹਿੰਦੇ ਜਿਹਦੀ ਕਿਰਤ ਸ਼ੁੱਧ ਹੈ ਉਹਦਾ ਪਰਮਾਰਥ ਸ਼ੁੱਧ ਹੈ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਹੁੰਦਾ, ਤੁਹਾਡੇ ਵਿੱਚੋਂ ਕਿਸੇ ਗੁਰਮੁਖ ਦੀ ਦੁਕਾਨ ਸੀ, ਗੁਰਮੁਖ ਸੁਲਤਾਨਵਿੰਡ ਜੋ ਚੌਂਕ ਹੈ ਨਾ, ਦਰਸ਼ਨ ਕਰਨ ਤੁਸੀਂ ਜਾਂਦੇ ਹੋ ਸ਼ਹੀਦਾਂ ਸਾਹਿਬ, ਉਹ ਤੋਂ ਪਹਿਲਾਂ ਸੁਲਤਾਨਵਿੰਡ ਚੌਂਕ ਹੈ। ਉਹ ਚੌਂਕ 'ਤੇ ਕੋਈ ਦੁਕਾਨ ਕਿਸੇ ਤੁਹਾਡੇ ਚੋਂ ਸੰਗੀ ਕਿਸੇ ਦੀ, ਤੇ ਇੱਕ ਦਿਨ ਉਹ ਦੁਕਾਨ ਦੇ ਅੱਗੇ ਨਾ ਕਿਸੇ ਨੇ ਆ ਕੇ ਗੱਡੀ ਖਿਲਾਰੀ। ਗੱਡੀ 'ਚੋਂ ਇੱਕ ਬੜਾ ਜੈਂਟਲਮੈਨ ਬੰਦਾ ਨਿਕਲਿਆ, ਦੁਕਾਨ ਦੇ ਅੰਦਰ ਗਿਆ, ਕਹਿੰਦਾ ਜੀ ਸਰਦਾਰ ਜੀ ਮੈਨੂੰ ਰੁਮਾਲਾ ਸਾਹਿਬ ਵਿਖਾਓ। ਉਹਨੇ ਰੁਮਾਲਾ ਸਾਹਿਬ ਵਿਖਾਇਆ ਵੀ ਕੀ ਭੇਟਾ ਦੀ? ਕਹਿੰਦਾ ਪੰਜ ਸੌ ਰੁਪਏ ਭੇਟਾ। ਉਹ ਤਾਂ ਪੰਜ ਸੌ ਹੋਵੇਗੀ, ਪੰਜ ਸੌ ਭੇਟਾ। ਜਿਵੇਂ ਇੱਕ ਗਾਹਕ ਨੂੰ ਆਦਤ ਹੁੰਦੀ ਹੈ ਨਾ, ਕਹਿੰਦਾ ਥੋੜ੍ਹਾ ਜਾਇਜ਼ ਕਰ ਲਓ। ਕਹਿੰਦਾ ਜਾਇਜ਼ ਹੈ ਜੀ ਬਿਲਕੁਲ। ਥੋੜ੍ਹਾ ਘੱਟ ਕਰ ਲਓ। ਕਹਿੰਦਾ ਰੁਮਾਲਾ ਸਾਹਿਬ ਅਸੀਂ ਬਿਲਕੁਲ ਜਾਇਜ਼ ਕਮਾਈ ਰੱਖੀ ਆ। ਕਹਿੰਦਾ ਕੁਝ ਨਾ ਕੁਝ ਤਾਂ ਕਰੋ ਘੱਟ। ਕਹਿੰਦਾ ਤੁਹਾਨੂੰ ਆਖਿਆ ਜੀ ਰੁਮਾਲੇ ਸਾਹਿਬ 'ਚ ਬਿਲਕੁਲ ਜਾਇਜ਼ ਕਮਾਈ ਆਪਾਂ ਰੱਖੀ ਹੋਈ ਆ। ਜਿਹੜਾ ਰੁਮਾਲਾ ਖਰੀਦਣ ਆਇਆ ਨਾ, ਉਹਦੇ ਅੰਦਰ ਪਤਾ ਨਹੀਂ ਕੀ ਹੋਇਆ, ਕਹਿੰਦਾ ਸਰਦਾਰ ਜੀ, ਸਰਦਾਰ ਜੀ, ਜੇ ਜਾਇਜ਼ ਕਰੋਗੇ ਤੇ ਬਚੇ ਰਹੋਗੇ। ਕਹਿੰਦਾ ਮੈਂ ਸਮਝਿਆ ਨਹੀਂ। ਕਹਿੰਦੇ ਮੈਂ ਜੱਜ ਰਿਟਾਇਰ ਹੋਇਆ, ਜਦੋਂ ਮੈਂ ਜੱਜ ਦੀ ਕੁਰਸੀ ਤੇ ਬੈਠਾ ਸਾਂ ਨਾ, ਲੋਕਾਂ ਕੋਲ ਰੱਜ ਕੇ ਮੈਂ ਰਿਸ਼ਵਤ ਲਈ, ਸਹੀ ਨੂੰ ਗਲਤ ਕਰ ਦੇਣਾ, ਗਲਤ ਨੂੰ ਸਹੀ ਕਰ ਦੇਣਾ। ਜਦੋਂ ਮੈਂ ਪਾਪ ਦੇ ਬੀਜ ਬੀਜੇ ਉਦੋਂ ਤਾਂ ਮੈਨੂੰ ਪਤਾ ਲੱਗਾ ਨਹੀਂ, ਪਰ ਜਦੋਂ ਹੁਣ ਮੈਨੂੰ ਫਸਲ ਵੱਢਣੀ ਪੈ ਰਹੀ ਹੈ ਨਾ, ਹੁਣ ਮੈਨੂੰ ਪਤਾ ਲੱਗਦਾ ਪਿਆ।
ਮਹਾਂਪੁਰਖ ਵੀ ਕਈ ਵਾਰ ਤੁਹਾਨੂੰ ਭਾਈ ਸਾਹਿਬ ਜੀ ਬੇਨਤੀ ਕਈ ਵਾਰ ਕਰਦੇ ਨੇ, ਉਹ ਭਲਿਓ ਬੀਜ ਬੀਜਣ ਦੀ ਆਜ਼ਾਦੀ ਤੁਹਾਨੂੰ ਹੈ, ਪਰ ਵੱਢਣ ਦੀ ਆਜ਼ਾਦੀ ਨਹੀਂ। ਭਾਵ ਕਰਮ ਤੁਸੀਂ ਚੰਗੇ ਬੀਜਣੇ ਜਾਂ ਮਾੜੇ ਬੀਜਣੇ, ਉਹ ਤੁਹਾਨੂੰ ਆਜ਼ਾਦੀ ਹੈ। ਕਰਮ ਕਿਹੋ ਜਿਹੇ ਕਰਨੇ ਨੇ, ਪਰ ਉਹਨਾਂ ਨੂੰ ਵੱਢਣ ਦੀ ਆਜ਼ਾਦੀ ਨਹੀਂ। ਜੋ ਬੀਜੋਗੇ ਸੋਹੀ ਵੱਢਣਾ ਪੈਣਾ ਹੈ। ਸਤਸੰਗੀਓ, ਕਿਤੇ ਬੜੀ ਰਿਸ਼ਵਤ ਲਈ, ਘਰ ਵਾਲੇ ਨੂੰ ਇਹੋ ਜਿਹਾ ਰੋਗ ਲੱਗ ਗਿਆ, ਬੜਾ ਇਲਾਜ ਕਰਾਇਆ, ਰੋਗ ਦਿਨੋਂ ਦਿਨ ਵੱਧਦਾ ਗਿਆ, ਬੜਾ ਖਰਚਾ ਕੀਤਾ, ਬੜੀ ਮਾਇਆ ਲਾਈ, ਇੰਨੀ ਮਾਇਆ ਲੱਗ ਗਈ, ਜੇ ਰਿਸ਼ਵਤ ਦੀ ਮਾਇਆ ਉਹ ਵੀ ਲੱਗ ਗਈ ਤੇ ਜਿਹੜੀ ਆਪਣੀ ਤਨਖਾਹ ਦੀ ਮਾਇਆ ਉਹ ਵੀ ਲੱਗ ਗਈ ਵਿੱਚ, ਉਹਦੀ ਡੈਥ ਹੋ ਗਈ। ਇੱਕ ਮੇਰੀ ਧੀ ਸੀ, ਉਹਦਾ ਵਿਆਹ ਕੀਤਾ, ਸਹੁਰੇ ਨਾਲ ਬਣੀ ਨਹੀਂ, ਉਹ ਵੀ ਤਲਾਕ ਹੋਏ ਘਰ ਬੈਠ ਗਈ ਉਹ ਵੀ। ਇੱਕੋ ਇੱਕ ਮੇਰਾ ਪੁੱਤਰ ਸੀ, ਉਹਨੂੰ ਮਾੜੀ ਸੰਗਤ ਹੋਈ, ਉਹ ਨਸ਼ਿਆਂ ਲੱਗਿਆ। ਕਾਰ ਦੀ ਪਿਛਲੀ ਡਿੱਗੀ ਖੋਲੋ, ਵੇਖੋ ਪਿਛਲੇ ਪਾਸੇ ਪਿਆ ਹੈ ਅਜੇ, ਕੋਈ ਪਤਾ ਨਹੀਂ ਉਹਨੂੰ ਕਿੱਥੇ ਪਿਆ ਕਿੱਥੇ ਨਹੀਂ। ਡਾਕਟਰ ਕਹਿੰਦੇ ਨਸ਼ਾ ਨਾ ਦਿਓਗੇ ਇਹਦੀ ਡੈਥ ਹੋ ਜਾਵੇਗੀ। ਸਰਦਾਰ ਜੀ, ਜਦੋਂ ਪਾਪ ਮੈਂ ਬੀਜੇ ਉਦੋਂ ਮੈਨੂੰ ਬੜੇ ਮਿੱਠੇ ਲੱਗਦੇ ਸਨ, ਪਰ ਹੁਣ ਜਦੋਂ ਉਹਦਾ ਫਲ ਮਿਲਦਾ ਪਿਆ, ਹੁਣ ਮੈਂ ਪਛਤਾ ਰਿਹਾ। ਪੜ੍ਹਦੇ ਨਾ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਸਰਦਾਰ ਜੀ, ਇਸ ਕਰਕੇ ਹੱਥ ਜੋੜ ਕੇ ਤੁਹਾਨੂੰ ਮੈਂ ਬੇਨਤੀ ਕਰਦਾ ਵਾਂ, ਜੇ ਜਾਇਜ਼ ਕਰੋਗੇ ਤੇ ਚੰਗੇ ਰਹੋਗੇ, ਬਚੇ ਰਹੋਗੇ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਅਜਬ ਜੀ, ਭਾਈ ਅਜਾਇਬ ਜੀ, ਭਾਈ ਉਮਰ ਸ਼ਾਹ ਜੀ, ਕਿਰਤ ਧਰਮ ਦੀ ਕਰਨੀ ਹੈ। ਸਤ ਸੰਗਤ ਜਹਾਜ਼ ਹੈ, ਗੁਰੂ ਖੇਵਟ ਹੈ, ਭਾਵ ਗੁਰੂ ਮਲਾਹ ਹੈ। ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਫਿਰ ਸੰਗਤ ਜਾਣਾ ਹੈ, ਫਿਰ ਸਤੀ ਸੁੱਚੀ ਕਿਰਤ ਕਰਨੀ ਹੈ। ਭਾਗਾਂ ਵਾਲਿਓ, ਗੁਰੂ ਕੋ ਹੁਕਮ ਲੈ ਕੇ ਇਹਨਾਂ ਨੇ ਫਿਰ ਅੰਮ੍ਰਿਤ ਵੇਲੇ ਜਾਗਣਾ, ਸੰਗਤ ਵੀ ਕਰਨੀ ਗੁਰਸਿੱਖਾਂ ਦੀ, ਗੁਰਮੁਖਾਂ ਦੀ ਸੰਗਤ ਵੀ ਕਰਨੀ, ਸੰਗਤ ਵੀ ਕਰਨੀ, ਨਾਮ ਵੀ ਜਪਣਾ, ਸਤੀ ਸੁੱਚੀ ਕਿਰਤ ਕਰਦੇ ਨੇ, ਲੋੜਵੰਦਾਂ ਦੀ ਸਹਾਇਤਾ ਕਰਦੇ ਨੇ। ਬੜਾ ਉੱਚਾ ਸੁੱਚਾ ਜੀਵਨ ਇਹਨਾਂ ਦਾ ਬਣ ਗਿਆ। ਇਹਨਾਂ ਦਾ ਪਿਆਰਾ ਜੀਵਨ ਵੇਖ ਕੇ ਫਿਰ ਭਾਈ ਗੁਰਦਾਸ ਜੀ ਇਹ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਅਜਬ ਅਜਾਇਬ ਸੰਗਿਆ, ਸੰਗੇ ਜਾਤ ਸੀ ਇਹਨਾਂ ਦੀ। ਅਜਬ ਅਜਾਇਬ ਸੰਗਿਆ ਉਮਰ ਸ਼ਾਹ ਗੁਰਸੇਵਕ ਕਰੰਦਾ, ਗੁਰੂ ਦੀ ਸੇਵਾ ਕਰਨ ਵਾਲੇ ਬਣ ਗਏ। ਭਾਗਾਂ ਵਾਲਿਓ, ਅੱਜ ਗੁਰੂ ਅਰਜਨ ਦੇਵ ਪਿਤਾ ਨੇ ਇਤਨੇ ਗੁਰਸਿੱਖਾਂ ਦੇ ਬੜੀ ਬਖਸ਼ਿਸ਼ ਕੀਤੀ, ਆਖਿਆ ਭਾਈ ਹੁਣ ਆਪ ਵੀ ਨਾਮ ਜਪੋ, ਹੋਰ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਦੇ ਨਾਲ ਸ਼ਬਦ ਨਾਲ ਜੋੜੋ। ਇਹ ਆਪ ਵੀ ਨਾਮ ਦੇ ਨਾਲ ਜੁੜ ਗਏ, ਸ਼ਬਦ ਨਾਲ ਜੁੜ ਗਏ, ਹੋਰਨਾਂ ਨੂੰ ਜੋੜਨ ਵਾਲੇ ਬਣ ਗਏ। ਗੁਰੂ ਅਰਜਨ ਦੇਵ ਪਿਤਾ ਜੀ ਦਾ ਹੁਕਮ ਇਹਨਾਂ ਸੰਭਾਲਿਆ, ਹੁਕਮ ਮੰਨਿਆ ਇਹਨਾਂ।